ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਾਈ ਜੀ, ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ Subscribe ਕਰ ਲਿਓ ਤੇ ਘੰਟੀ ਦੇ ਬਟਨ ਤੇ ਮੇਰਾ ਵੀਰ ਜਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। 62801 37325 ਬਾਈ ਜੀ ਮੇਰਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ 10 ਤੋਂ 15 ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਸੰਦਾਂ ਬਾਰੇ। ਪਹਿਲਾ ਸੰਦ ਹੈ ਜੀ ਟਰਾਲੀ ਆ ਬਾਈ ਕੋਲੇ, 8427725955 ਬਾਈ ਦਾ ਮੋਬਾਈਲ ਨੰਬਰ ਆ। ਤਿੰਨੇ ਸੰਦ ਇਸੇ ਬਾਈ ਦੇ ਆ, ਦੋ Tractor ਇੱਕ ਟਰਾਲੀ ਵਿਕਾਊ ਆ। 8427725955। ਟਰਾਲੀ ਬਾਰੇ ਗੱਲ ਕਰਦੇ ਹਾਂ, 13 6 6 ਦੀ ਬਣੀ ਹੋਈ ਟਰਾਲੀ ਆ ਗਈ, ਤਾਰਾ ਬਿਲਗਾ ਸਿੰਘ ਦੀ। ਰੇਲ ਦਾ ਹਿੱਸਾ ਲੱਗਿਆ ਹੋਇਆ ਬਾਈ ਜੀ, 8 ਨਟੀ ਹੱਬ ਲੱਗੀ ਹੋਈ ਹੈਗੀ। ਸਾਰੀ ਟਰਾਲੀ ਬਿਲਕੁਲ ਓਰੀਜਨਲ ਹੈਗਾ, ਵਿੱਚੋਂ ਫਰਸ਼ ਵਗੈਰਾ ਬੇਦਾਗ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਬਾਈ ਜੀ ਟਰਾਲੀ ਹੈਗੀ ਆ 2013 ਮਾਡਲ ਆ ਗਈ, ਬੈੱਡ ਵਗੈਰਾ ਨਾਲ ਹੈਗਾ ਵੀਰੇ, ਨਾ ਰੰਗ ਪੇਂਟ ਨਾਲ ਦਾ ਗਾ, ਟਾਇਰ ਵੀ ਵਧੀਆ ਕੰਡੀਸ਼ਨ ਦੇ ਪਏ ਆ ਤੇ ਡਿਮਾਂਡ ਹੈਗੀ ਆ 2,50,000 ਰੁਪਇਆ ਡਿਮਾਂਡ ਆ ਬਾਈ ਜੀ, 2,50,000 ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਵਧੀਆ ਮਾਣ ਤਾਣ ਬਾਈ ਜੀ ਹੋ ਜਾਊਗਾ। ਅਗਲਾ Tractor ਹੈਗਾ ਬਾਈ ਜੀ Messyfourgeson, 8427725955 ਪਹਿਲਾਂ ਵੀ ਦੱਸਿਆ ਮੋਬਾਈਲ ਨੰਬਰ ਆ ਬਾਈ ਦਾ। ਤੇ ਮਾਡਲ ਹੈਗਾ ਜੀ Tractor ਦਾ ਮੈਸੀ 900 Tractor ਆ ਬਾਈ ਜੀ, 2010 ਮਾਡਲ Tractor ਆ ਬਾਈ ਜੀ, 2010 ਮਾਡਲ ਹੈਗਾ, ਪੰਜਾਬ ਨੰਬਰ ਦਾ Tractor ਆ ਇਹ, 60 ਹਾਰਸ ਪਾਵਰ ਦਾ Tractor ਆ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ, ਪੂਰੀ ਵਧੀਆ ਹਾਲਤ ਪਈ ਆ Tractor ਦੀ, 22 ਤੇ ਚੱਲਿਆ ਹੋਇਆ। ਇੰਜਨ ਗੀਅਰ ਲਿਫਟ ਦੀ ਵੀ ਫੁੱਲ ਗਾਰੰਟੀ ਹੋਊਗੀ ਬਾਈ ਜੀ। ਪਾਵਰ ਸਟੀਅਰਿੰਗ ਆ Tractor ਇਹ, ਤੇਲ ਬ੍ਰੇਕਾਂ 'ਚ ਆ ਤੇ ਡਬਲ ਕਲੱਚ ਆ। ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ 'ਚ ਆ, ਡਬਲ ਕਲੱਚ ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ ਤੇ ਡਿਮਾਂਡ ਇਹਦੀ ਗੱਲ ਕਰੀਏ ਆਪਾਂ 2,90,000 ਰੁਪਇਆ ਡਿਮਾਂਡ ਆ ਬਾਈ ਜੀ, 2 ਲੱਖ ਤੇ ਪੂਰੇ 90,000 ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਸਾਰੇ ਸੰਦਾਂ ਦੇ ਵੀਰ ਹੁਣੇ ਮਾਣ ਤਾਣ ਕਰਨਗੇ, ਹੋਰ ਵੀ Tractor ਵੀਰ ਕੋਲੇ ਆਉਂਦੇ ਰਹਿੰਦੇ ਹੈਗੇ। ਅਗਲੇ Tractor ਦੀ ਆਪਾਂ ਗੱਲ ਕਰੀਏ ਤਾਂ ਅਗਲਾ Tractor ਬਾਈ ਕੋਲੇ ਹੈਗਾ ਗਾ Jhonderre Tractor ਹੈਗਾ। ਉਹਦੇ ਮਾਡਲ ਦੀ ਗੱਲ ਕਰੀਏ ਆਪਾਂ, Jhonderre 5204 Tractor ਆ ਬਾਈ ਜੀ, Jhondheer 5204 2012 ਮਾਡਲ Tractor ਆ ਬਾਈ ਜੀ, 2012 ਮਾਡਲ ਆਗੇ, ਪੰਜਾਬ ਨੰਬਰ ਦਾ Tractor ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਰੰਗ ਪੇਂਟ ਪੱਖੋਂ ਨਾਲ ਦਾ ਰੰਗ ਪੇਂਟ ਆ, ਸਾਈਡ ਗੇਅਰ ਆ Tractor ਇਹ, ਪਾਵਰ ਸਟੀਅਰਿੰਗ ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ। ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ, 60 ਤੋਂ 65 ਪੈਸੇ Tractor ਦੇ ਟਾਇਰ ਪਏ ਹੈਗੇ। ਤੇਲ ਬ੍ਰੇਕਾਂ ਗੀਆਂ ਤੇ ਡਬਲ ਕਲੱਚ Tractor ਆ ਬਾਈ ਜੀ, ਤੇਲ ਬ੍ਰੇਕਾਂ ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ। ਡਿਮਾਂਡ ਹੈਗੀ ਆ 4,25,000 ਰੁਪਏ ਡਿਮਾਂਡ ਆ ਬਾਈ ਜੀ, 4,25,000 ਰੁਪਏ ਡਿਮਾਂਡ ਹੈਗੀ। ਮੌਕੇ ਤੇ ਸਾਰਾ ਫੁੱਲ ਵਧੀਆ ਮਾਣ ਤਾਣ ਹੋ ਜਾਊਗਾ ਤਿੰਨੇ ਸੰਦਾਂ ਦਾ। ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ, ਧੰਨਵਾਦ ਜੀ।